ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਿਰਸਾ ਸਿੰਘ ਵਲਟੋਹਾ ਦੇ ਸਪੁੱਤਰ ਗੌਰਵਦੀਪ ਸਿੰਘ ਵਲਟੋਹਾ ਦੇ ਵੱਲੋਂ ਪਿੰਡ ਜੋਧ ਸਿੰਘ ਵਾਲਾ ਦੇ ਵਿਖੇ ਚੋਣ ਪ੍ਰਚਾਰ ਕੀਤਾ ਗਿਆ। ਇਸ ਦੌਰਾਨ ਉਹਨਾਂ ਨੇ ਪਿੰਡ ਜੋਧ ਸਿੰਘ ਵਾਲਾ ਦੇ ਲੋਕਾਂ ਨੂੰ ਵੱਡੇ ਪੱਧਰ ਤੇ ਵਿਰਸਾ ਸਿੰਘ ਵਲਟੋਹਾ ਦੇ ਹੱਕ 'ਚ ਜਿਹੜਾ ਹੈ ਨਿੱਤਰ ਦੀ ਅਪੀਲ ਕੀਤੀ ਹੈ। 29 ਮਈ ਨੂੰ ਹਲਕਾ ਖੇਮਕਰਨ ਦੇ ਪਿੰਡ ਬਾਸਰਕੇ ਦੇ ਵਿਖੇ ਪਹੁੰਚ ਰਹੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਵਿਚਾਰ ਸੁਣਨ ਦੀ ਲੋਕਾਂ ਨੂੰ ਅਪੀਲ ਕੀਤੀ। ਹੁਣ ਵੱਡੇ ਪੱਧਰ ਤੇ ਹੁਮਾ ਹੁਮਾ ਕੇ 29 ਮਈ ਨੂੰ ਪਹੁੰਚਣ ਦੇ ਲਈ ਲੋਕਾਂ ਨੂੰ ਕਿਹਾ ਗਿਆ ਹੈ। ਇਸ ਮੌਕੇ ਤੇ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਆਦਿ ਹਾਜ਼ਰ ਸਨ।
ਸਕਦੇ ਜੀ ਇੱਕ ਵੱਡੇ ਇਕੱਠ ਦੇ ਰੂਪ ਦੇ ਵਿੱਚ ਸਿਰਾਂ ਦਾ ਸਮੁੰਦਰ ਜਿਹੜਾ ਹੈ ਉਹ ਇੱਥੇ ਇਕੱਤਰ ਹੋਇਆ ਹੈ ਔਰ ਤਕਰੀਬਨ 2 ਵਜੇ ਦਾ ਟਾਈਮ ਸੀ ਔਰ ਤੁਸੀਂ ਦੇਖ ਸਕਦੇ ਜੇ ਕਿ ਤਕਰੀਬਨ ਹੁਣ 6 ਵੱਜ ਗਏ ਨੇ। ਇੰਨੇ ਸਮੇਂ ਤੋਂ ਇੱਥੇ ਸੰਗਤ ਮੌਜੂਦ ਹੈ। ਸਾਰੇ ਭਰਾਵਾਂ ਨੇ, ਵੀਰਾਂ ਨੇ, ਬਜ਼ੁਰਗਾਂ ਨੇ ਇੱਕ ਮਨ ਦੇ ਵਿੱਚ ਧਾਰ ਲਿਆ ਕਿ ਐਤਕੀ ਜਿਹੜੀ ਲੜਾਈ ਹੈ ਉਹਨਾਂ ਨੇ ਆਪਣੀ ਸਮਝ ਕੇ ਲੜਨੀ ਹੈ, ਕਿਉਂਕਿ ਸਰਦਾਰ ਵਿਰਸਾ ਸਿੰਘ ਵਲਟੋਹਾ ਜਿੰਨੀ ਵੀ ਇੱਥੇ ਸੰਗਤ ਮੌਜੂਦ ਹੈ ਹਰੇਕ ਦੇ ਇੱਕ ਪਰਿਵਾਰਕ ਮੈਂਬਰ ਦੀ ਤਰ੍ਹਾਂ ਰਹੇ ਔਰ ਕੋਈ ਵੀ ਚਾਹੇ ਦੁੱਖ ਸੁੱਖ ਦੇ ਵਿੱਚ ਸ਼ਮੂਲੀਅਤ ਕਰਨੀ, ਚਾਹੇ ਕਿਸੇ ਵੀ ਸਮੇਂ ਜੇਕਰ ਕਿਸੇ ਨੂੰ ਮੁਸ਼ਕਿਲ ਆਉਂਦੀ ਹੈ ਤੇ ਉਸ ਦੇ ਨਾਲ ਖੜਨਾ, ਚਾਹੇ ਆਪਾਂ ਗੱਲ ਕਰ ਲਈਏ ਕਿ ਰਾਤ ਨੂੰ ਦਿਨ ਨੂੰ ਕਿਸੇ ਸਮੇਂ ਵੀ ਫੋਨ ਕਰ ਲਵੋ, ਹਰੇਕ ਦਾ ਫੋਨ ਸੁਣਨਾ। ਸਰਦਾਰ ਵਿਰਸਾ ਸਿੰਘ ਵਲਟੋਹਾ ਨੇ ਹਰੇਕ ਜੇ ਕੋਈ ਸੇਵਾ ਕੀਤੀ ਹੈ, ਉਸ ਦਾ ਜੇ ਮਿਹਨਤ ਕੀਤੀ ਹੈ ਤੇ ਉਸ ਦਾ ਜਿਹੜਾ ਫਲ ਹੈ ਉਸ ਮਿਹਨਤ ਨੂੰ ਲੱਗ ਰਿਹਾ ਹੈ। ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ। ਅੱਜ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਸਾਰੇ ਨਰੋਲ ਪਿੰਡ ਜੋਧ ਸਿੰਘ ਵਾਲੇ ਦੀ ਸੰਗਤ ਇੱਥੇ ਇਕੱਤਰ ਹੋਈ ਹੈ।
ਸਰ
ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚ ਬੇਨਤੀ ਕਰਨੀ ਚਾਹੁੰਦਾ ਵਾਂ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ 29 ਤਰੀਕ ਨੂੰ ਸਾਡੇ ਹਲਕੇ ਵਿਖੇ ਆ ਰਹੇ ਨੇ ਔਰ ਦਾਣਾ ਮੰਡੀ ਬਾਸਰਕੇ ਵਿਖੇ ਇੱਕ ਵਿਸ਼ਾਲ, ਇੱਕ ਬਹੁਤ ਵੱਡੀ ਜਿਹੜੀ ਰੈਲੀ ਹੈ ਉਹ ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਉਹਨਾਂ ਦੇ ਚੋਣ ਪ੍ਰਚਾਰ ਦੇ ਲਈ ਉਹਨਾਂ ਦੇ ਹੱਕ ਦੇ ਵਿੱਚ ਕੀਤੀ ਜਾ ਰਹੀ ਹੈ।
ਇੱਕ ਸਰ
ਔਰ ਜਿੱਥੇ ਸਾਰੇ ਸਾਡੇ ਵਰਕਰ ਉਸ ਇਕੱਠ ਦੇ ਵਿੱਚ ਸ਼ਮੂਲੀਅਤ ਕਰਨ ਲਈ ਤਤਪਰ ਨੇ, ਉੱਥੇ 1 ਤਰੀਕ ਲਈ ਵੀ ਸਾਰਿਆਂ ਨੇ ਇੱਕ ਚੀਜ਼ ਮਨ ਦੇ ਵਿੱਚ ਬਣਾ ਲਈ ਹੈ ਕਿ ਐਤਕੀ ਚਾਹੇ ਕੁਝ ਵੀ ਹੋ ਜਾਵੇ, ਸਾਡੇ ਆਪਣੇ ਹਲਕੇ ਦੀ ਗੱਲ ਹੈ, ਸਾਡੇ ਪਰਿਵਾਰ ਦੀ ਗੱਲ ਹੈ, ਹਲਕਾ ਖੇਮਕਰਨ ਵਾਸੀਆਂ ਦਾ ਆਪਣਾ, ਕਿਉਂਕਿ ਸਾਡਾ ਹਲਕਾ ਖੇਮਕਰਨ ਹੈ, ਇਸ ਕਰਕੇ ਹਰੇਕ ਜਿਹੜਾ ਹਲਕਾ ਖੇਮਕਰਨ ਵਾਸੀ ਹੈ ਸਰਦਾਰ ਵਿਰਸਾ ਸਿੰਘ ਵਲਟੋਹਾ ਦੀ ਆਪਣੀ ਨਿੱਜੀ ਲੜਾਈ ਸਮਝ ਕੇ ਇਹ ਲੜਾਈ ਲੜੇਗਾ ਔਰ ਸਰਦਾਰ ਵਿਰਸਾ ਸਿੰਘ ਵਲਟੋਹਾ ਨੂੰ ਉਹਨਾਂ ਦੇ ਹੱਕ।